ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਜਿਹੜੀ ਆਪਾਂ ਪਿਛਲੀ ਵੀਡੀਓ ਬਣਾਈ ਸੀ, ਉਹਦੇ ਵਿੱਚ ਆਪਾਂ ਕਮੀਜ਼ ਦੀ ਕਟਿੰਗ ਕੀਤੀ ਸੀ ਤੇ ਉਹਦੇ ਵਿੱਚ ਆਪਾਂ ਕਮਰ ਦਾ ਤੇ ਹਿੱਪ ਦਾ ਨਾਪ ਆਪਣਾ ਰਹਿ ਗਿਆ ਸੀ। ਆ ਦੇਖੋ ਜੀ, ਮੋਢੇ ਦੀ ਕਾਟ ਆਪਾਂ ਕਿਸ ਤਰ੍ਹਾਂ ਪਾਈਏ। ਆ ਦੇਖੋ, ਜਿਹੜੀ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਇਆ ਸੀ 19 ਇੰਚ ਆਪਣੀ ਛਾਤੀ ਦੀ ਫਿਟਿੰਗ, ਤੇ ਉਹ ਵਾਲੀ ਫਿਟਿੰਗ ਤੋਂ ਲੈ ਕੇ ਆਪਣਾ ਇਹ 9 ਇੰਚ ਮੋਢਾ ਬਣਦਾ। ਆ ਦੇਖੋ ਜੀ, 9.5 ਇੰਚ ਤੇ ਆਪਾਂ ਨਿਸ਼ਾਨ ਲਗਾਇਆ ਸੀ ਆਹ ਵਾਲੀ ਸਾਈਡ ਤੋਂ 19 ਇੰਚ, ਤੇ ਉੱਪਰੋਂ ਆਪਾਂ ਇਸ ਤਰ੍ਹਾਂ ਮੋਢੇ ਦਾ ਨਾਪ ਲਿਆ ਤੇ ਇਹ ਪੂਰਾ 9 ਇੰਚ ਹੀ ਬਣਦਾ ਫਿਟਿੰਗ ਵਾਲੇ ਨਿਸ਼ਾਨ ਤੋਂ। ਤੇ ਇਹ ਆਪਾਂ ਹੁਣ ਕਮਰ ਦਾ ਨਾਪ ਲਿਆ ਹੋਇਆ। ਕਮਰ ਦਾ ਨਾਪ ਆਪਣਾ ਵੀ 16 ਇੰਚ, 16 ਇੰਚ ਆਪਣਾ ਕਮਰ ਦਾ ਨਾਪ ਹੈ ਤੇ 8.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ, ਕਿਉਂਕਿ ਆਪਣਾ ਪਲੇਟ ਦੇ ਵਿੱਚ ਵੀ ਕੁਝ ਕੱਪੜਾ ਆਊਗਾ। ਆ ਦੇਖੋ ਜੀ, ਤੇ ਹਿੱਪ ਆਪਣੀ 21 ਇੰਚ, ਇਹ ਆਪਾਂ 10.5 ਇੰਚ ਤੇ ਨਿਸ਼ਾਨ ਲਗਾਵਾਂਗੇ। 10.5 ਇੰਚ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਆ ਦੇਖੋ ਜੀ, ਤੇ ਹਿੱਪ ਤੋਂ ਲੈ ਕੇ ਆਪਾਂ ਨੀਚੇ ਤੱਕ ਇਸ ਤਰ੍ਹਾਂ, ਨੀਚੇ ਆਪਾਂ ਆਪਣਾ ਘੇਰਾ 20 ਇੰਚ ਤੇ ਆਪਾਂ 10 ਇੰਚ ਤੇ ਨਿਸ਼ਾਨ ਲਗਾ ਕੇ ਫਿਰ ਇਸ ਤਰ੍ਹਾਂ ਆਪਾਂ ਇੰਚ ਟੇਪ ਰੱਖ ਕੇ ਇਸ ਨੂੰ ਮਿਲਾ ਦਾਂਗੇ। ਫਿਰ ਆਪਾਂ ਉਹ ਵਾਲੀ ਜਗ੍ਹਾ ਤੋਂ ਆਪਣਾ ਕੱਪੜਾ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਕੱਪੜਾ ਫੋਲਡ ਕਰਕੇ ਫਿਰ ਆਪਾਂ ਜਿਹੜੀ ਤਰਪਾਈ ਕਰਾਂਗੇ ਕਮੀਜ਼ ਦੀ, ਜਦੋਂ ਆਪਾਂ ਕਮੀਜ਼ ਦੀ ਸਟਿਚਿੰਗ ਕਰਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਕਟਿੰਗ ਕੀਤੀ ਹੋਈ ਹੈ। ਆਹ ਦੇਖੋ ਜੀ, ਸਿੰਪਲ ਜਿਹੇ ਤਰੀਕੇ ਨਾਲ। ਆਹ ਵਾਲੇ ਜਿਹੜੇ ਆਪਣੇ ਨਿਸ਼ਾਨ ਨੇ, ਆਪਾਂ ਦੂਜੇ ਪਾਸੇ ਵੀ ਉਸੇ ਤਰ੍ਹਾਂ ਹੀ ਨਿਸ਼ਾਨ ਲਗਾ ਲਾਂਗੇ ਦੋਨਾਂ ਸਾਈਡਾਂ ਤੋਂ। ਇਹ ਮੈਂ ਜ਼ਿਆਦਾਤਰ ਫਰੰਟ ਵਾਲੇ ਕੱਪੜੇ ਦੇ ਹੀ ਨਿਸ਼ਾਨ ਲਗਾਉਂਦੀ ਹਾਂ, ਬੈਕ ਸਾਈਡ ਤੋਂ ਆਪਾਂ ਇਹਨਾਂ ਨੂੰ ਨਾਲ ਹੀ ਸਟਿਚ ਕਰਨਾ ਹੁੰਦਾ। ਤੇ ਇਹ ਨਾਪ ਆਪਣਾ ਸਹੀ ਹੁੰਦਾ ਬਿਲਕੁਲ, ਇਸ ਦੀ ਫਿਟਿੰਗ ਬਿਲਕੁਲ ਸਹੀ ਆਉਂਦੀ। ਆ ਦੇਖੋ ਜੀ, ਕਮਰ ਦੇ ਨਾਪ ਤੋਂ ਮੋਢੇ ਤੱਕ ਤੇ ਇਸ ਤਰ੍ਹਾਂ ਹਿੱਪ ਤੱਕ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਆਪਾਂ ਇਹ ਉਹ ਕੱਪੜਾ ਜਿਹੜਾ ਆਪਾਂ ਕਮੀਜ਼ ਦੇ 5 ਮੀਟਰ ਕੱਪੜੇ ਚੋਂ ਆਪਾਂ ਕਮੀਜ਼ ਕੱਢਿਆ ਸੀ ਤੇ ਜਿਹੜਾ ਆਪਣਾ ਕੱਪੜਾ ਇਹ ਰਹਿ ਗਿਆ, ਇਹ ਉਹ ਕੱਪੜਾ ਉਸ ਨੂੰ ਆਪਾਂ ਡਬਲ ਫੋਲਡ ਕੀਤਾ ਹੋਇਆ। ਦੇਖੋ ਜੀ, ਪਹਿਲਾਂ ਇਹਦੇ ਨਾਲੋਂ ਆਪਾਂ ਬਾਂਹ ਲਾਵਾਂਗੇ, ਫਿਰ ਬਾਅਦ ਵਿੱਚ ਇਸੇ ਕੱਪੜੇ ਨਾਲੋਂ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, 20 ਇੰਚ ਆਪਣੀ ਬਾਂਹ ਦਾ ਨਾਪ ਹੈ ਤੇ 21.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ, 21 ਹਾਫ। ਆਹ ਦੇਖੋ ਜੀ, 1.5 ਇੰਚ ਆਪਾਂ ਵੱਧ ਰੱਖਣਾ, 20 ਇੰਚ ਆਪਣੀ ਬਾਂਹ ਦੀ ਲੰਬਾਈ ਹੈ ਤੇ 1.5 ਇੰਚ ਆਪਾਂ ਵੱਧ ਰੱਖਿਆ ਹੋਇਆ। ਇਸ ਨੂੰ ਆਪਾਂ ਇਸ ਤਰ੍ਹਾਂ ਇਹ ਆਪਾਂ ਡਬਲ ਫੋਲਡ ਕੱਪੜੇ ਨੂੰ ਇੱਕ ਵਾਰੀ ਫਿਰ ਫੋਲਡ ਕਰਾਂਗੇ, ਇਹ ਆਪਣਾ ਚੌੜਾ ਕੱਪੜਾ ਬਣ ਜੂਗਾ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਆਪਾਂ ਦੋਨਾਂ ਸਾਈਡਾਂ ਤੋਂ 20 ਇੰਚ ਆਪਣੀ ਬਾਂਹ ਦੀ ਲੰਬਾਈ ਹੈ ਤੇ 1.5 ਇੰਚ ਆਪਾਂ ਵੱਧ ਰੱਖਿਆ ਹੋਇਆ। ਫਿਰ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਚਾਰ ਹਿੱਸਿਆਂ 'ਤੇ ਆਪਾਂ ਇਹ ਕੱਪੜੇ ਨੂੰ ਫੋਲਡ ਕੀਤਾ ਹੋਇਆ। ਆ ਦੇਖੋ ਜੀ, ਇਸ ਨਾਲ ਆਪਣੀਆਂ ਦੋ ਬਾਜੂ ਬਣ ਜਾਣਗੀਆਂ ਤੇ 10 ਇੰਚ ਆਪਣੀ ਇਹ ਆਪਾਂ ਕੁੱਲ ਮੋਢੇ ਦੀ ਲੰਬਾਈ ਰੱਖੀ ਹੋਈ ਹੈ। ਆ ਦੇਖੋ ਜੀ, 9 ਇੰਚ ਤੇ ਆਪਾਂ ਮੋਢੇ ਦੀ ਕਾਟ ਪਾਵਾਂਗੇ, 10 ਇੰਚ ਤੇ ਆਪਾਂ ਇਹ ਬਾਂਹ ਦੀ ਚੌੜਾਈ ਜਿਹੜੀ ਇਹ ਰੱਖੀ ਹੋਈ ਹੈ, ਲੰਬਾਈ ਆਪਣੀ 20 ਇੰਚ। ਆ ਦੇਖੋ ਜੀ, 10 ਇੰਚ, ਕਿਉਂਕਿ ਆਪਾਂ 9 ਇੰਚ ਮੋਢਾ ਜਿਹੜਾ ਉਹ ਤਿਆਰ ਰੱਖਣਾ ਤੇ ਆਪਣੇ ਕੋਲ 1 ਇੰਚ ਫਾਲਤੂ ਕੱਪੜਾ ਵਾਧੂ ਹੋਣਾ ਚਾਹੀਦਾ। ਆ ਦੇਖੋ ਜੀ, ਆਹ ਵਾਲੇ ਕੱਪੜੇ ਦੀ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ ਤੇ ਇਹ ਜਿਹੜਾ ਬਾਕੀ ਕੱਪੜਾ ਇਸ ਦੀ ਆਪਾਂ ਬਾਅਦ ਵਿੱਚ ਸਲਵਾਰ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ। ਆ ਦੇਖੋ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਹੀ ਆਪਾਂ ਇਹ ਕਾਟ ਪਾਉਣੀ ਦੱਸਾਂਗੀ ਮੈਂ ਮੋਢੇ ਦੀ। ਆਹ ਦੇਖੋ ਜੀ, 2.5 ਇੰਚ ਤੇ ਇੱਧਰੋਂ ਆਪਾਂ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ 2.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ ਤੇ ਇਹ ਆਪਾਂ 1 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਉਸ ਤੋਂ ਅੱਗੇ ਆ ਦੇਖੋ ਜੀ, ਆਪਣਾ 9 ਇੰਚ ਤੇ ਆਪਾਂ ਮਾਰਕ ਜਿਹੜਾ 9 ਇੰਚ ਤੇ ਆਪਾਂ ਕਾਟ ਪਾਉਣੀ ਹੈ। ਆ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਗੋਲਾਈ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸ ਦੀ ਗੋਲਾਈ ਬਣਾਵਾਂਗੇ। ਇਹ ਆਪਣੀ ਮੋਢੇ ਦੀ ਕਾਟ ਆਪਾਂ ਇਸ ਤਰ੍ਹਾਂ ਬਣਾਵਾਂਗੇ ਤੇ ਇਧਰੋਂ ਆਪਾਂ ਆਹ ਵਾਲੀ ਸਾਈਡ ਤੋਂ ਹੁਣ ਆਪਾਂ ਮੂਹਰੀ ਦਾ ਵਾਲਾ ਨਿਸ਼ਾਨ ਲਗਾਵਾਂਗੇ, ਬਾਂਹ ਦੀ ਮੂਹਰੀ ਦਾ। ਮੈਂ ਇਹ 5.5 ਇੰਚ 'ਤੇ ਨਿਸ਼ਾਨ ਲਗਾ ਰਹੀ ਹਾਂ, ਕਿਉਂਕਿ ਮੈਂ ਅੱਗੋਂ ਥੋੜ੍ਹੀ ਜਿਹੀ ਮੂਹਰੀ ਜਿਹੜੀ ਉਹ ਥੋੜ੍ਹੀ ਜਿਹੀ ਵੱਧ ਰੱਖਦੀ ਹਾਂ। ਆਹ ਦੇਖੋ ਜੀ, 5.5 ਇੰਚ 'ਤੇ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਆਹ ਦੇਖੋ ਜੀ, ਆਪਣੇ ਕੋਲ 1 ਇੰਚ ਕੱਪੜਾ ਆਪਾਂ ਵੱਧ ਰੱਖਣਾ ਸਟਿਚਿੰਗ ਲਈ, ਅਤੇ ਉਹਦੇ 'ਤੇ ਆਪਾਂ ਨਿਸ਼ਾਨ ਲਗਾ ਲਾਂਗੇ। ਅਤੇ ਫਿਰ ਆਪਾਂ ਆਹ ਵਾਲੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ 5.5 ਇੰਚ 'ਤੇ, ਇੱਧਰੋਂ ਆਪਾਂ 9 ਇੰਚ 'ਤੇ ਜਿਹੜਾ ਨਿਸ਼ਾਨ ਲਗਾਇਆ ਉੱਥੇ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਾਂਗੇ। ਆਹ ਦੇਖੋ ਜੀ, ਫਿਰ ਆਪਾਂ ਇਸ ਤੋਂ ਬਾਅਦ ਆਪਾਂ ਨੀਚੇ ਵਾਲਾ ਨਿਸ਼ਾਨ ਵੀ ਲਗਾਵਾਂਗੇ। ਆਹ ਦੇਖੋ ਜੀ, ਇੱਕ ਇੱਕ ਇੰਚ ਆਪਾਂ ਨੀਚੇ ਇਸ ਦੇ ਨਿਸ਼ਾਨ ਲਗਾ ਲਾਂਗੇ। ਆਹ ਦੇਖੋ ਜੀ, ਫਿਰ ਆਪਾਂ ਇਸ ਨੀਚੇ ਵਾਲੇ ਨਿਸ਼ਾਨ ਤੋਂ ਕਟਿੰਗ ਕਰਾਂਗੇ। 1 ਇੰਚ ਕੱਪੜਾ ਆਪਾਂ ਜਿਹੜਾ ਸਟਿਚਿੰਗ ਦੇ ਲਈ ਰੱਖਿਆ ਹੋਇਆ, ਅਤੇ ਇੱਥੋਂ ਆਪਾਂ ਨਿਸ਼ਾਨ, ਇਹ ਵਾਲੇ ਨਿਸ਼ਾਨ ਤੋਂ ਆਪਾਂ ਕਟਿੰਗ ਕਰਾਂਗੇ। ਆਹ ਦੇਖੋ ਜੀ, ਵਾਧੂ ਕੱਪੜਾ ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਅਲੱਗ ਕਰ ਲਾਂਗੇ। ਅਤੇ ਇੱਧਰੋਂ ਆਪਾਂ ਹੁਣ ਮੋਢੇ ਦੀ ਜਿਹੜੀ ਨਿਸ਼ਾਨ ਲਗਾਇਆ ਹੋਇਆ ਉੱਥੇ ਕਟਿੰਗ ਕਰਾਂਗੇ। ਆਹ ਦੇਖੋ ਜੀ, ਆਹ ਵਾਲਾ ਕੱਪੜਾ ਵੀ ਆਪਾਂ ਇਸੇ ਤਰ੍ਹਾਂ ਹੀ ਕਟਿੰਗ ਕਰਕੇ ਅਲੱਗ ਕਰ ਲਾਂਗੇ। ਅਤੇ ਆਪਣੇ ਮੋਢੇ ਦੀ ਕਾਟ ਇਸ ਤਰ੍ਹਾਂ ਆਪਾਂ ਪਾਉਣੀ ਹੈ। 2.5 ਇੰਚ 'ਤੇ ਹੀ ਮੈਂ ਇਹ ਮੋਢੇ ਦੀ ਕਾਟ ਪਾਉਂਦੀ ਹਾਂ, ਅਤੇ ਇਸ ਦੀ ਜਿਹੜੀ ਫਿਟਿੰਗ ਹੈ ਬਹੁਤ ਵਧੀਆ ਆਉਂਦੀ ਹੈ ਪਹਿਲਾਂ ਵੀ। ਅਤੇ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਮੈਂ ਇਹ ਬਾਜੂ ਦੀ ਕਟਿੰਗ ਕਰਕੇ ਤੁਹਾਨੂੰ ਦੱਸ ਰਹੀ ਹਾਂ। ਇਸ ਨਾਲ ਤੁਸੀਂ ਆਸਾਨੀ ਨਾਲ ਆਪਣੀ ਕਮੀਜ਼ ਦੀ ਕਟਿੰਗ ਕਰ ਲਓਗੇ। ਹਾਂਜੀ, ਹੁਣ ਆਪਾਂ ਮੋਢੇ ਦੀ ਫਰੰਟ ਵਾਲੇ ਹਿੱਸੇ ਦੀ ਕਟਿੰਗ ਕਰਾਂਗੇ। ਆਹ ਦੇਖੋ ਜੀ, ਇਹ ਆਪਣੇ ਕੋਲ ਜਿਹੜਾ 4 ਫੋਲਡ ਕੱਪੜਾ, ਉੱਪਰ ਵਾਲੇ ਦੋ ਹਿੱਸੇ ਆਪਾਂ ਲਵਾਂਗੇ। ਆਹ ਦੇਖੋ ਜੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉੱਪਰ ਵਾਲੇ ਦੋ ਹਿੱਸੇ ਫੜ ਕੇ ਫਿਰ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ 1 ਇੰਚ ਤੋਂ ਥੋੜ੍ਹਾ ਜਿਹਾ ਘੱਟ। ਇਸ ਤਰ੍ਹਾਂ ਆਪਾਂ ਇਸ ਦੇ ਅੱਗੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ, 1 ਇੰਚ ਜਾਂ ਉਸ ਤੋਂ ਥੋੜ੍ਹਾ ਜਿਹਾ ਘੱਟ। ਬਿਲਕੁਲ ਹੀ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਕਮੀਜ਼ ਦੇ ਮੋਢੇ ਦੀ ਅਗਲੇ ਪਾਸੇ ਹਿੱਸੇ ਦੀ ਆਪਾਂ ਕਾਟ ਪਾਉਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਬਾਜੂ ਦੀ ਵੀ ਇਸ ਤਰ੍ਹਾਂ ਫਿਟਿੰਗ ਦਾ ਨਿਸ਼ਾਨ ਲਗਾ ਕੇ ਕਾਟ ਪਾਵਾਂਗੇ। ਇਸ ਤਰ੍ਹਾਂ ਆਪਣੀ ਕਮੀਜ਼ ਦੀ ਜਿਹੜੀ ਫਿਟਿੰਗ ਹੈ ਬਹੁਤ ਵਧੀਆ ਆਉਂਦੀ ਹੈ। ਆਹ ਦੇਖੋ ਜੀ, ਇਹ ਆਪਾਂ ਬੈਕ ਸਾਈਡ ਤੋਂ ਕੱਪੜਾ ਫੋਲਡ ਕਰਕੇ ਰੱਖਿਆ ਹੋਇਆ।
ਇਸ ਦੀ ਕਟਿੰਗ ਕਰਾਂਗੇ। ਤੇ ਆ ਦੇਖੋ ਜੀ, ਮੈਂ ਤੁਹਾਨੂੰ ਇਹ ਖੋਲ ਕੇ ਦਿਖਾਨੀ ਆ, ਇਹ ਕਿਸ ਤਰ੍ਹਾਂ ਆਪਾਂ ਕਮੀਜ਼ ਦੇ ਨਾਲ ਅਟੈਚ ਕਰਾਂਗੇ। ਆ ਦੇਖੋ ਜੀ, ਆ ਦੇਖੋ ਜੀ, ਦੋਨੋਂ ਬਾਹਾਂ ਜਿਹੜੀਆਂ ਨੇ ਆਪਾਂ ਇਹ ਫਰੰਟ ਵਾਲੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਆਪਾਂ ਅਟੈਚ ਕਰਾਂਗੇ। ਆ ਦੇਖੋ ਜੀ, ਦੋਨਾਂ ਦੀ ਇਹ ਕਟਿੰਗ ਜਿਹੜੀ ਇਕੱਠੀ ਕੀਤੀ ਹੋਈ ਹੈ। ਕਈ ਵਾਰੀ ਆਪਾਂ ਜੇ ਫੋਲਡ ਕਰਨ 'ਚ ਕੱਪੜੇ ਨੂੰ ਆਪਾਂ ਗਲਤੀ ਕਰ ਜਾਈਏ ਤਾਂ ਇੱਕੋ ਸਾਈਡ ਤੋਂ ਹੀ ਕਾਟ ਜਿਹੜੀ ਪੈ ਜਾਂਦੀ, ਫਿਰ ਬਾਅਦ ਵਿੱਚ ਆਪਾਂ ਨੂੰ ਪਰੇਸ਼ਾਨੀ ਹੁੰਦੀ ਹੈ। ਦੇਖੋ ਜੀ, ਆਪਾਂ ਇਹ ਕਾਟ ਇਸ ਤਰ੍ਹਾਂ ਪਾਉਣੀ ਹੁੰਦੀ ਹੈ। ਆ ਦੇਖੋ, ਜਿਹੜੀ ਕਿ ਅਗਲਾ ਹਿੱਸਾ ਫਰੰਟ ਵਾਲੇ ਆਪਣੇ ਕਮੀਜ਼ ਦੇ ਕੱਪੜੇ ਨਾਲ ਅਟੈਚ ਕਰਨਾ ਹੁੰਦਾ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ। ਇਸ ਤੋਂ ਅੱਗੇ ਹੁਣ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੀ। ਇਸ ਤੋਂ ਅੱਗੇ ਆਪਾਂ ਕਮੀਜ਼ ਦੀ ਸਟਿਚਿੰਗ ਅਤੇ ਸਲਵਾਰ ਦੀ ਸਟਿਚਿੰਗ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।